ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੇਰੀ ਬਠਿੰਡਾ ਤੇ ਮਾਨਸਾ ਦੀ ਜਿਹੜੀ ਸੰਗਤ ਹੈ, ਜੋ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਵੱਲੋਂ ਜਿਹੜਾ ਅਕਾਲੀ ਦਲ ਵਾਰਸ ਪੰਜਾਬ, ਜਿਹਦੀ ਸ਼ੁਰੂਆਤ ਮਾਘੀ ਤੋਂ ਹੋਈ ਹੈ, ਹੁਣ ਪੰਜਾਬ ਦੇ ਅੰਦਰ ਸੰਗਤ ਦੇ ਨਾਲ ਜੁੜਨ ਦੇ ਲਈ ਹਰ ਜ਼ਿਲ੍ਹੇ ਦੇ ਅੰਦਰ ਸ਼ੁਰੂਆਤ ਕੀਤੀ ਗਈ ਹੈ। ਜੋ ਬਠਿੰਡੇ ਤੇ ਮਾਨਸਾ ਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਮਾਨਸਾ ਤਹਿਸੀਲ ਸਰਦੂਲਗੜ੍ਹ, ਪਿੰਡ ਝੰਡਾ ਕਲਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੋਂ ਕਰਨ ਲੱਗੇ ਹਾਂ, ਜੋ ਸ਼ਨੀਵਾਰ ਅੱਠ ਤਰੀਕ, ਅੱਠ ਫਰਵਰੀ ਦੋ ਹਜ਼ਾਰ ਪੱਚੀ, ਸਾਢੇ ਬਾਰਾਂ ਵਜੇ ਮੇਰੀ ਸਾਰੀ ਸੰਗਤ ਨੂੰ ਹੈ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨ। ਉੱਥੇ ਪਹੁੰਚਣ ਤਾਂ ਉੱਥੇ ਆਪਾਂ ਸੰਗਤ ਦੇ ਰੂਬਰੂ ਹੋਈਏ ਤੇ ਅੱਗੇ ਇਸ ਪਾਰਟੀ ਨੂੰ ਅੱਗੇ ਤੇ ਪੰਜਾਬ ਦੀ ਗੱਲ ਕਰਨ ਦੀ ਆਪਾਂ ਹੁਣ ਸ਼ੁਰੂਆਤ ਕਰੀਏ। ਤੇ ਬਾਕੀ ਉੱਥੇ ਜਿਵੇਂ ਯੂਥ ਹੈ, ਜਿਵੇਂ ਲੜਕਾ ਅਰਸ਼ ਸਿੱਧੂ ਜਾਂ ਹੋਰ ਜਿਹੜੇ ਨੌਜਵਾਨ ਨੇ ਉਹਨੇ ਆਸੇ-ਪਾਸੇ ਇਲਾਕਿਆਂ ਦੇ, ਉਹ ਸਾਰੇ ਆਉਣ ਤੇ ਆਪਾਂ ਇਸ ਪਾਰਟੀ ਨੂੰ ਅੱਗੇ ਤੋਰੀਏ ਤੇ ਪੰਜਾਬ ਦੀ ਗੱਲ ਕਰੀਏ ਤੇ ਸੰਗਤ ਨੂੰ ਆਪਾਂ ਇਹਦੇ ਰੂਬਰੂ ਹੋਈਏ। ਸੋ ਇੰਨਾ ਹੀ ਮੈਂ ਬੇਨਤੀ ਕਰਕੇ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।